ਧਿਆਨ ਨਾਲ ਸੁਣਨਾ, ਕਬੀਰ ਕਹਿੰਦੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਰੱਜ ਕੇ ਕਰੋ ਮੇਰੀ ਨਿੰਦਾ। ਕਿਉਂ? ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਨਿੰਦਕ ਤੇ ਮਾਂ ਬਾਪ ਦੀ ਤਰ੍ਹਾਂ ਨੇ, ਸਾਵਧਾਨ ਰੱਖਦੇ ਨੇ। ਜਿਹੜੀ ਜਿਹੜੀ ਬੁਰਾਈਆਂ ਦਾ ਮੇਰਾ ਜ਼ਿਕਰ ਕਰਦੇ ਨੇ, ਮੈਂ ਸੁਚੇਤ ਹੋ ਜਾਂਦਾ, ਆਪਣੇ ਆਪ ਨੂੰ ਸਾਵਧਾਨ ਕਰ ਲੈਣਾ। ਕਹਿੰਦਾ ਨਿੰਦਕ ਚਾਹੀਦੇ ਨੇ, ਇਹ ਤੇ ਮਾਂ ਬਾਪ ਦੀ ਤਰ੍ਹਾਂ ਨੇ। ਖੁਸ਼ ਹੈ ਕਬੀਰ। ਨਿੰਦਾ ਬਾਪ ਨਿੰਦਾ ਮਹਿਤਾਰੀ, ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਬੜਾ ਪਰਉਪਕਾਰ ਕਰਦਾ, ਸਾਡੇ ਮਨ ਨੂੰ ਧੋਂਦਾ। ਬਹੁਤ ਵੱਡੀ ਗੱਲ। ਗੁਜਰਾਤ ਦੇ ਵਿੱਚ ਇੱਕ ਸੰਤ ਹੋਏ ਨੇ ਦਇਆ ਰਾਮ ਕਰਕੇ, ਉਹਨਾਂ ਦਾ ਬਹੁਤ ਵੱਡਾ ਗ੍ਰੰਥ ਹੈ ਦਇਆ ਰਾਮ ਸਤਸਈ ਕਰਕੇ ਉਸ ਨੂੰ ਕਹਿੰਦੇ ਨੇ। ਉਹਦੇ 'ਚ ਮੈਂ ਦੋ ਬੋਲ ਪੜ੍ਹੇ ਉਸ ਮਹਾਪੁਰਸ਼ ਦੇ। ਉਹ ਕਹਿੰਦਾ, ਮਾਨੋ ਮਾਤ ਪਿਤਾ ਹੂੰ ਤੇ ਨਿੰਦਕ ਕੋ ਅਤਿ ਨੇਹੁ। ਮੈਂ ਤੇ ਨਿੰਦਕ ਨੂੰ ਮਾਂ ਬਾਪ ਨਾਲੋਂ ਵੀ ਜ਼ਿਆਦਾ ਸਨਮਾਨ ਦੇਣਾ। ਕਿਉਂ? ਮਾਨੋ ਮਾਤ ਪਿਤਾ ਹੂੰ ਤੇ ਨਿੰਦਕ ਕੋ ਅਤਿ ਨੇਹੁ, ਉਹ ਧੋਏ ਮਲਮੂਤਰ ਕਰ ਇਹ ਰਸਨਾ ਲਖ ਲਿਓ। ਮਾਂ ਬਾਪ ਨੇ ਮੇਰਾ ਮਲ ਮੂਤਰ ਸਾਫ਼ ਕੀਤਾ ਸੀ ਹੱਥਾਂ ਨਾਲ, ਨਿੰਦਕ ਤੇ ਜ਼ਬਾਨ ਨਾਲ ਕਰਦਾ ਹੈ। ਮੈਂ ਤਾਂ ਮਾਂ ਬਾਪ ਨਾਲੋਂ ਵੀ ਵੱਡਾ ਦਰਜਾ ਦੇਣਾ। ਦਇਆ ਰਾਮ। ਚਲੋ ਇੱਕ ਸੰਤ ਦੇ ਹੋਰ ਵੀ ਬੋਲ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਸੰਸਾਰੀ ਆਪਣੀ ਨਿੰਦਾ ਸੁਣ ਕੇ ਬੜਾ ਦੁਖੀ ਹੁੰਦਾ ਹੈ, ਆਪਣੀ ਉਪਮਾ ਸੁਣ ਕੇ ਬੜਾ ਖੁਸ਼ ਹੁੰਦਾ ਹੈ। ਭਗਤ ਆਪਣੀ ਉਪਮਾ ਸੁਣ ਕੇ ਬੜਾ ਦੁਖੀ ਹੁੰਦਾ ਹੈ, ਆਪਣੀ ਨਿੰਦਾ ਸੁਣ ਕੇ ਹੀ ਖੁਸ਼ ਹੁੰਦਾ ਹੈ। ਬਿਲਕੁਲ ਜ਼ਮੀਨ ਆਸਮਾਨ ਦਾ ਅੰਤਰ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਈਰਾਨੀ ਸੂਫੀ ਸਨ ਸ਼ੇਖ ਸਾਦੀ, ਕਹਿੰਦੇ ਨੇ ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਤੋਂ ਦੁਖੀ ਹਾਂ, ਮਿੱਤਰਾਂ ਤੋਂ ਦੁਖੀ ਹਾਂ। ਉਹ ਲੋਕੀ ਤੇ ਮਿੱਤਰ ਬਣਾਉਂਦੇ ਨੇ, ਕਦਮ ਕਦਮ ਤੇ ਮਿੱਤਰ ਲੱਭਦੇ ਨੇ, ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ, ਸਾਰੇ ਆਪਣੇ ਮਿੱਤਰ ਹੋਵਣ। ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਹਾਂ। ਕਿਉਂ? ਅਜ਼ ਸੋਹਬਤ ਦੋਸਤ ਰੰਜਮ ਕਿ ਅਖਲਾਕ ਬਦਮ ਹੁਸਨ ਨੁਮਾਇਦ। ਮੇਰੇ ਔਗੁਣਾਂ ਨੂੰ ਗੁਣ ਕਹਿੰਦੇ ਨੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ ਨੇ, ਮੇਰੀਆਂ ਗਲਤੀਆਂ ਨੂੰ ਸਹੀ ਕਹਿੰਦੇ ਨੇ। ਮੈਂ ਇਹਨਾਂ ਦੋਸਤਾਂ ਤੋਂ ਦੁਖੀ ਹਾਂ।
ਮੇਰੀ ਬਦ ਅਖਲਾਕੀ ਨੂੰ ਹੀ ਇਖਲਾਕ ਆਖਦੇ ਨੇ। ਕੀ ਕਰਾਂ? ਅਜ਼ ਸੋਹਬਤ ਦੋਸਤ ਰੰਜਮ ਕਿ ਇਖਲਾਕ ਬਦਮ ਹੁਸਨ ਨੁਮਾਇਦ, ਐਬਮ ਹੁਨਰੋ ਕਮਾਲ ਬੀਨਦ। ਮੇਰੇ ਐਬਾਂ ਨੂੰ ਕਹਿੰਦੇ ਨੇ ਕਮਾਲ ਦੀਆਂ ਖੂਬੀਆਂ ਨੇ, ਔਗਣਾਂ ਨੂੰ ਗੁਣ ਆਖੀ ਜਾਂਦੇ ਨੇ। ਐਬਮ ਹੁਨਰੋ ਕਮਾਲ ਬੀਨਦ, ਖਾਰਮ ਗੁਲ ਯਾਸਮੀਨ ਨਮਾਇਦ। ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ, ਯਾਸਮੀਨ ਚਮੇਲੀ ਨੂੰ ਕਹਿੰਦੇ। ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ, ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੀ ਬਦ ਅਖਲਾਕੀ ਨੂੰ ਇਖਲਾਕ ਕਹਿੰਦੇ ਨੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ ਨੇ। ਕਹਿੰਦਾ ਇਹਨਾਂ ਦੋਸਤਾਂ ਤੋਂ ਮੈਂ ਦੁਖੀ ਹਾਂ। ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ, ਮੈਂ ਲੱਭਦਾ ਫਿਰਦਾ ਉਸ ਬੇਬਾਕ ਦੁਸ਼ਮਣ ਨੂੰ। ਪਤਾ ਹੈ ਬੇਬਾਕ ਕਿਸ ਨੂੰ ਕਹਿੰਦੇ ਨੇ? ਮੂੰਹ ਫਟ ਜੋ ਆਇਆ ਕਹਿ ਦਿੱਤਾ, ਨਹੀਂ ਪਰਵਾਹ ਕਰਨੀ, ਉਹਨੂੰ ਬੇਬਾਕ ਕਹਿੰਦੇ ਨੇ। ਮੌਕਾ ਮਹਿਲ ਗੱਲ ਨਾ ਕਰਨੀ, ਬਸ ਐਵੇਂ ਮੂੰਹ ਫਟਿਆ ਕਹਿ ਦਿੰਦੇ ਨੇ ਇਹ ਤੇ ਮੂੰਹ ਪਾਟਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਿਰਮਾਣਤਾ ਮੈਂ ਦੇਖ ਕੇ ਦੰਗ ਰਹਿ ਜਾਂਦਾ। ਸਾਹਿਬ ਕਹਿੰਦੇ ਨੇ ਬਦਬਖਤ ਹਮ ਚੋਂ ਬਖੀਲ ਗਾਫਲ, ਤਿਲੰਗ ਰਾਗ ਦਾ ਸ਼ਬਦ ਹੈ। ਮਹਾਰਾਜ ਕਹਿੰਦੇ ਨੇ ਹੇ ਪ੍ਰਭੂ, ਆਪਣੀ ਕੋਈ ਚੰਗੀ ਕਿਸਮਤ ਨਹੀਂ ਹੈ, ਤੇਰੇ ਦੀਦਾਰ ਹੋ ਸਕਣ, ਸਾਡੇ ਕੋਈ ਇਸ ਤਰ੍ਹਾਂ ਦੇ ਨਸੀਬ ਨਹੀਂ ਨੇ, ਸਾਡੀ ਕੋਈ ਇਸ ਤਰ੍ਹਾਂ ਦੀ ਕਿਸਮਤ ਨਹੀਂ ਹੈ। ਬਦਬਖਤ ਹਮ ਚੋਂ ਬਖੀਲ ਗਾਫਲ, ਤੇ ਮੈਂ ਚੁਗਲਖੋਰ ਵੀ ਹਾਂ, ਅਗਲੇ ਦੇ ਚੁਗਲੀ ਕਰਕੇ ਕੰਮ ਵਿਗਾੜ ਦੇਣਾ। ਗਾਫਲ ਅਚੇਤ ਵੀ ਬੜਾ, ਨਾਦਾਨ ਵੀ ਬੜਾ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਸੱਚ ਨੂੰ ਵੇਖ ਸਕਾਂ ਹੇ ਮੇਰੇ ਮਾਲਕ, ਮੇਰੇ ਕੋਲ ਅੱਖਾਂ ਵੀ ਕੋਈ। ਬੇਨਜ਼ਰ ਬੇਬਾਕ, ਮੂੰਹ ਫਟਾ, ਮੈਂ ਸੋਚ ਸਮਝ ਕੇ ਕੋਈ ਗੱਲ ਹੀ ਨਹੀਂ ਕਰਦਾ, ਬਸ ਜਿਹੜੀ ਆ ਗਈ ਕਹਿ ਦਿੱਤੀ, ਕਹਿ ਦਿੱਤੀ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਨਹੀਂ ਤੇਰੇ ਦੀਦਾਰ ਤੇ ਚਲੋ ਨਾ ਸਹੀ, ਨਹੀਂ ਤੇਰਾ ਮਿਲਾਪ ਤੇ ਚਲੋ ਨਾ ਸਹੀ, ਜੋ ਤੇਰੇ ਮਾਰਗ ਤੇ ਚੱਲਦੇ ਨੇ ਉਹਨਾਂ ਦੇ ਕਦਮਾਂ ਦੀ ਖਾਕ ਹੀ ਬਣਾ ਦੇ, ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ। ਗੁਰੂ ਨਾਨਕ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਖੈਰ, ਸਾਦੀ ਕਹਿੰਦੇ ਨੇ, ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ, ਉਹ ਬੇਬਾਕ ਦੁਸ਼ਮਨ ਕਿੱਥੇ ਹੈ? ਮੂੰਹ ਫਟ ਦੁਸ਼ਮਨ ਕਿੱਥੇ ਹੈ? ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ, ਤਾ ਐਬੇ ਮਰਾ ਬਮਨ ਨੁਮਾਇਦ। ਜੋ ਮੇਰੇ ਮੂੰਹ ਦੇ ਉੱਤੇ ਮੇਰੇ ਔਗਣਾਂ ਦਾ ਜ਼ਿਕਰ ਕਰੇ, ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ, ਮੇਰੀ ਬਦ ਅਖਲਾਕੀ ਦਾ ਜ਼ਿਕਰ ਕਰੇ, ਮੇਰੀ ਮੂਰਖਤਾ ਦਾ ਜ਼ਿਕਰ ਕਰੇ। ਕਿਉਂ? ਆਪਣੇ ਚਿਹਰੇ ਦੇ ਉੱਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ, ਦੂਜੇ ਦੀ ਵੇਖਦੀਆਂ। ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦਿੰਦੀਆਂ ਕਿਉਂਕਿ ਬਹੁਤ ਨੇੜੇ ਨੇ। ਬਹੁਤ ਜੋ ਨੇੜੇ ਹੋਵੇ ਅੱਖ ਨਹੀਂ ਦੇਖਦੀ। ਅੱਖਾਂ ਦੇ ਉੱਤੇ ਮੈਂ ਕਿਤਾਬ ਰੱਖ ਲਵਾਂ, ਪੜ੍ਹ ਸਕਾਂਗਾ? ਅੱਖਰ ਨਹੀਂ ਦਿਖਾਈ ਦੇਣਗੇ। ਅੱਖਾਂ ਦੇ ਉੱਤੇ ਤਸਵੀਰ ਰੱਖ ਲਵਾਂ, ਦਿਖਾਈ ਦੇਗੀ? ਨਹੀਂ। ਆਪਣਾ ਆਪ ਬਹੁਤ ਨੇੜੇ ਹੈ, ਆਪਣੀ ਮੂਰਖਤਾ ਨਹੀਂ ਦਿਖਾਈ ਦਿੰਦੀ, ਦੂਜੇ ਦੀ ਦਿਖਾਈ ਦਿੰਦੀ। ਦੂਜਾ ਦੂਰ ਹੈ, ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ। ਆਪਣੀਆਂ ਗਲਤੀਆਂ ਨਹੀਂ ਦਿਖਾਈ ਦਿੰਦੀਆਂ। ਜਿਸ ਮਨੁੱਖ ਨੂੰ ਆਪਣੀਆਂ ਗਲਤੀਆਂ ਦਿਖਾਈ ਦਿੰਦੀਆਂ ਨੇ, ਆਪਣੀਆਂ ਭੁੱਲਾਂ, ਉਹਨੂੰ ਕਹਿੰਦੇ ਨੇ ਅੰਤਰਮੁਖੀ ਹੈ, ਇਹ ਤੇ ਗੁਰਮੁਖ ਹੈ। ਇਹਦਾ ਧਿਆਨ ਆਪਣੇ ਵਿੱਚ ਗਹਿਰਾ ਚਲਾ ਗਿਆ। ਔਰ ਥੋੜਾ ਜਿਹਾ ਵੀ ਧਿਆਨ ਆਪਣੇ ਵਿੱਚ ਗਹਿਰਾ ਜਾਏਗਾ, ਯਕੀਨ ਜਾਣੋ ਪਹਿਲੇ ਗਲਤੀਆਂ ਹੀ ਦਿਖਾਈ ਦੇਣਗੇ। ਇਹ ਵੀ ਮੈਂ ਅਰਜ਼ ਕਰਦਾ, ਪਹਿਲੇ ਭੁੱਲਾਂ ਹੀ ਦਿਖਾਈ ਦੇਣਗੇ। ਔਰ ਉਹ ਪਤਾ ਕੀ ਕਹਿ ਦੇਗਾ? ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋ। ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਨੇ। ਕਿਉਂ? ਐਸਾ ਮਨੁੱਖ ਸਾਰਿਆਂ ਨੂੰ ਉੱਪਰੋਂ ਉੱਪਰੋਂ ਦੇਖਣ ਲੱਗ ਪੈਂਦਾ ਹੈ। ਤੇ ਉੱਪਰੋਂ ਉੱਪਰੋਂ ਤੇ ਹਰ ਇੱਕ ਚੰਗਾ ਹੈ, ਉੱਪਰੋਂ ਉੱਪਰੋਂ ਤੇ ਹਰ ਇੱਕ ਗਿਆਨੀ ਹੈ, ਦਾਨੀ ਹੈ, ਸ਼ਰੀਫ ਹੈ, ਗੁਰਮੁਖ ਹੈ, ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ ਨੇ। ਐਸਾ ਮਨੁੱਖ ਚੂੰਕਿ ਅੰਤਰਮੁਖੀ ਹੋ ਜਾਂਦਾ ਹੈ, ਸੰਸਾਰ ਨੂੰ ਉੱਪਰੋਂ ਉੱਪਰੋਂ ਦੇਖਦਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਉਹਨੂੰ ਗੁਣ ਹੀ ਗੁਣ ਦਿਖਾਈ ਦਿੰਦੇ ਨੇ, ਸਾਰੇ ਪਿਆਰੇ ਲੱਗਦੇ ਨੇ। ਆਪਣੇ ਨੂੰ ਗਹਿਰਾ ਦੇਖਦਾ ਹੈ, ਤੂੰ ਗਹਿਰਾਈ ਦੇਖਦਾ ਹੈ ਤਾਂ ਆਪਣੇ 'ਚ ਭੁੱਲਾਂ ਦਿਖਾਈ ਦਿੰਦੀਆਂ, ਗਲਤੀਆਂ ਦਿਖਾਈ ਦਿੰਦੀਆਂ। ਇਹ ਅੰਤਰਮੁਖੀ ਦੀ ਪਹਿਚਾਣ ਹੈ ਜਦ ਆਪਣੀਆਂ ਹੀ ਗਲਤੀਆਂ ਦਿਖਾਈ ਦੇਣ। ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਜ਼ਫਰ, ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਬਹਾਦਰ ਸ਼ਾਹ ਜ਼ਫਰ ਕੋਲ ਖੋਇਆ ਸੀ। ਜਿਵੇਂ ਪੰਜਾਬ ਲਾਹੌਰ ਦਾ ਤਖਤ ਮਹਾਰਾਜਾ ਰਣਜੀਤ ਸਿੰਘ ਕੋਲ, ਦਿੱਲੀ ਦਾ ਤਖਤ ਅੰਗਰੇਜ਼ਾਂ ਨੇ ਖੋਇਆ ਬਹਾਦਰ ਸ਼ਾਹ ਜ਼ਫਰ ਕੋਲ। ਇਹ ਬੰਦਗੀ ਬਹੁਤ ਕਰਦਾ ਸੀ, ਨਾਮ ਬਹੁਤ ਜਪਦਾ ਸੀ। ਕੁਝ ਇਤਿਹਾਸਕਾਰ ਤੇ ਕਹਿੰਦੇ ਨੇ ਜਲਦੀ ਇਸ ਵਾਸਤੇ ਹਾਰ ਗਿਆ, ਲੜਨ ਦੀ ਰੁਚੀ ਨਹੀਂ ਸੀ।
ਬੰਦਗੀ ਕਰਦਾ ਸੀ, ਅੰਤਰਮੁਖੀ ਹੋ ਗਿਆ ਸੀ। ਅੰਤਰਮੁਖੀ ਹੋ ਗਿਆ, ਇਸ ਦੇ ਬੋਲ ਵੀ ਦੱਸਦੇ ਨੇ। ਇਹਦਾ ਇੱਕ ਸ਼ੇਰ ਮੈਂ ਤੁਹਾਨੂੰ ਸਰਵਣ ਕਰਾਵਾਂ। ਇਹ ਕਹਿੰਦਾ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ। ਜਦ ਮੈਂ ਦੁਨੀਆ ਨੂੰ ਬੜੀ ਗਹਿਰਾਈ ਨਾਲ ਦੇਖਦਾ ਸੀ, ਲੋਕੀ ਪਾਪੀ ਦਿਖਾਈ ਦਿੰਦੇ ਸਨ, ਮੂਰਖ ਦਿਖਾਈ ਦਿੰਦੇ ਸਨ, ਲੋਭੀ ਦਿਖਾਈ ਦਿੰਦੇ ਸਨ, ਕ੍ਰੋਧੀ ਦਿਖਾਈ ਦਿੰਦੇ ਸਨ। ਸਾਰਿਆਂ ਨੂੰ ਮੈਂ ਗਹਿਰਾ ਦੇਖਦਾ ਸੀ, ਆਪਣੇ ਨੂੰ ਮੈਂ ਉੱਪਰੋਂ ਉੱਪਰੋਂ ਦੇਖਦਾ ਸੀ, ਤਾਂ ਮੈਨੂੰ ਆਪਣਾ ਆਪ ਤੇ ਬਹੁਤ ਚੰਗਾ ਦਿਖਾਈ ਦੇਵੇ। ਬਹਾਦਰ ਸ਼ਾਹ ਜ਼ਫਰ। जब न थी अपने गुनाहों की खबर, देखते थे दुनिया के ऐबो हुनर। जब अपने गुनाहों पे पड़ी निगाह, तो जहां में कोई बुरा न रहा। ਜਿਸ ਦਿਨ ਦਾ ਮੈਂ ਅੰਦਰ ਆਪਣੇ ਆਪ ਦੇ ਝਾਤ ਮਾਰੀ ਏ, ਫਿਰ ਹੁਣ ਸੰਸਾਰ ਵਿੱਚ ਇੱਕ ਬੰਦਾ ਵੀ ਬੁਰਾ ਨਹੀਂ, ਸਭ ਠੀਕ ਨੇ, ਸਭ ਠੀਕ ਨੇ। ਕੋਈ ਵੀ ਬੁਰਾ ਨਹੀਂ। ਕਹਿੰਦਾ ਹੈ ਕੌਣ? ਮੈਂ ਬੁਰਾ। ਇੰਜ ਕਹਿੰਦਾ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ। ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ, तो जहां में कोई बुरा ना रहा। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ। ਕਹਿੰਦਾ ਉਸ ਮਨੁੱਖ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੁਣ ਉਪਦੇਸ਼ ਦਿੰਦਾ ਹੈ, ਸਮਝਾਉਂਦਾ ਹੈ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਕਿਤਨਾ ਪੜ੍ਹਾ ਲਿਖਾ ਹੋਵੇ, ਕਿਤਨਾ ਦਾਨੀ ਹੋਵੇ, ਕਿਤਨਾ ਗਿਆਨੀ ਹੋਵੇ, ਬਹੁਤ ਆਲਮ ਫਾਜ਼ਲ ਹੋਵੇ, ਉਹਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੱਦ ਹੋ ਗਿਆ। ਗਿਆਨੀ ਹੋਵੇ, ਦਾਨੀ ਹੋਵੇ, ਪੜ੍ਹਾ ਲਿਖਾ ਹੋਵੇ, ਆਲਮ ਫਾਜ਼ਲ ਹੋਵੇ, ਕਹਿੰਦਾ ਕੋਈ ਲੋੜ ਨਹੀਂ ਇਸ ਨੂੰ ਮਨੁੱਖ ਕਹਿਣ ਦੀ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਜਿਸੇ ਐਸ਼ ਮੇ ਯਾਦ ਖੁਦਾ ਨਾ ਰਹੀ, ਜਿਸੇ ਤੈਸ਼ ਮੇ ਖੌਫੇ ਖੁਦਾ ਨਾ ਰਹਾ। ਜਿਹਨੂੰ ਸੰਸਾਰ ਦੇ ਸੁੱਖਾਂ ਵਿੱਚ ਪਰਮਾਤਮਾ ਦੀ ਯਾਦ ਭੁੱਲ ਗਈ ਹੈ, ਜਿਹਨੂੰ ਕ੍ਰੋਧ ਦੇ ਵਿੱਚ ਰੱਬ ਦਾ ਡਰ ਭੁੱਲ ਗਿਆ ਹੈ, ਕਹਿੰਦਾ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਨੂੰ ਇਨਸਾਨ ਕਹਿਣ ਦੀ ਕੀ ਲੋੜ ਹੈ? ਕਿਉਂਕਿ ਕ੍ਰੋਧ ਦੇ ਵਿੱਚ ਬੜੀ ਭਿਅੰਕਰ ਗਲਤੀ ਕਰੇਗਾ।
ਕਹਿੰਦਾ ਮਨੁੱਖ ਨਹੀਂ ਕਹਿਣਾ ਚਾਹੀਦਾ ਉਸ ਮਨੁੱਖ ਨੂੰ ਦੁਨਿਆਵੀ ਸੁੱਖਾਂ ਦੇ ਜੋ ਰੱਬ ਨੂੰ ਭੁੱਲ ਗਿਆ ਤੇ ਕ੍ਰੋਧ ਦੇ ਜਿਸ ਨੂੰ ਰੱਬ ਦਾ ਡਰ ਭੁੱਲ ਗਿਆ। ਜਿਸੇ ਐਸ਼ ਮੇਂ ਯਾਦੇ ਖੁਦਾ ਨਾ ਰਹੀ, ਜਿਸੇ ਤੈਸ਼ ਮੇਂ ਖੌਫੇ ਖੁਦਾ ਨਾ ਰਹਾ। ਬਹੁਤ ਕੀਮਤੀ ਬੋਲ ਨੇ ਇਸ ਬਾਦਸ਼ਾਹ ਦੇ। ਪਹਿਲਾ ਮੁਗਲ ਬਾਦਸ਼ਾਹ ਬਾਬਰ ਮਹਾਜ਼ਾਲਮ, ਮਹਾਜ਼ਾਲਮ। ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਬੜਾ ਦਾਨੀ ਤੇ ਗਿਆਨੀ ਭਜਨੀਕ। ਇਹਦੀਆਂ ਨਜ਼ਮਾਂ ਬੜੀ ਕੀਮਤੀ ਨੇ। ਇਹ ਗਾਲਬ, ਜ਼ੌਕ, ਬੜੇ ਬੜੇ ਸ਼ਾਇਰ ਵਿਦਵਾਨ ਇਹਦੇ ਦਰਬਾਰੀ ਸ਼ਾਇਰ ਸਨ। ਤੁਸੀਂ ਖੁਦ ਅੰਦਾਜ਼ਾ ਲਾਓ, ਇਹ ਆਲਮਾਂ ਤੇ ਫਾਜ਼ਲਾਂ ਨਾਲ ਰਹਿੰਦਾ ਸੀ, ਵਿਦਵਾਨਾਂ ਨਾਲ ਰਹਿੰਦਾ ਸੀ, ਸਤਸੰਗ ਦੇ ਵਿੱਚ ਬੈਠ ਕੇ ਖੁਸ਼ ਰਹਿੰਦਾ ਸੀ, ਬਾਕੀ ਨਹੀਂ। ਕੁਝ ਇਤਿਹਾਸਕਾਰ ਕਹਿੰਦੇ ਨੇ ਇਸੇ ਵਾਸਤੇ ਰਾਜਪਾਟ ਜਲਦੀ ਗਵਾ ਬੈਠਾ, ਰੁਚੀ ਨਹੀਂ ਸੀ ਇਹਦੇ ਚ, ਲਿਪਾਏ ਮਾਨਤਾ ਨਹੀਂ ਸੀ। ਤੋ ਖੈਰ, ਗੱਲ ਕਿੱਥੇ ਦੀ ਜੋ ਹੈ ਕਿੱਥੇ ਜੋ ਹੈ ਚਲੀ ਗਈ। ਮੈਂ ਅਰਜ਼ ਕਰ ਰਿਹਾ ਸੀ, ਧਰਮ ਦੀ ਸਾਧਨਾ, ਮਨ ਦੀ ਸਾਧਨਾ। ਮਨ ਇੱਕ ਐਸਾ ਬੀਜ ਹੈ, ਇਹਦੇ ਚ ਪਰਮ ਆਨੰਦ ਪੈਦਾ ਹੋ ਸਕਦਾ ਹੈ। ਬਸ ਇਹਨਾਂ 10-15 ਮਿੰਟਾਂ 'ਚ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਰੱਖਾਂ। ਮਨ ਇੱਕ ਐਸਾ ਬੀਜ ਹੈ ਜਿਹਦੇ ਚੋਂ ਪਰਮ ਆਨੰਦ ਪੈਦਾ ਹੋ ਸਕਦਾ ਹੈ। ਇਹ ਬੀਜ ਹਰ ਇੱਕ ਕੋਲ ਹੈ। ਪਰਮ ਰਸ ਪੈਦਾ ਹੋ ਸਕਦਾ ਹੈ, ਪਰਮ ਸੁਖ ਪੈਦਾ ਹੋ ਸਕਦਾ ਹੈ, ਮਹਾਗੁਣ ਪੈਦਾ ਹੋ ਸਕਦੇ ਨੇ, ਮਹਾਸ਼ਕਤੀ ਪੈਦਾ ਹੋ ਸਕਦੀ ਹੈ। ਸ਼ਕਤੀ ਦਾ, ਰਸ ਦਾ, ਆਨੰਦ ਦਾ, ਸੁੱਖਾਂ ਦਾ, ਖੇੜੇ ਦਾ, ਖੁਸ਼ੀਆਂ ਦਾ ਬੀਜ ਮਨੁੱਖ ਕੋਲ ਹੈ। ਕੋਈ ਐਸਾ ਮਨੁੱਖ ਨਹੀਂ ਜਿਹਦੇ ਕੋਲ ਬੀਜ ਨਾ ਹੋਵੇ। ਤੁਸੀਂ ਆਖੋਗੇ ਬੀਜ ਕੀ ਹੈ? ਮਨ, ਇਹੀ ਬੀਜ ਹੈ। ਪਰ ਬੀਜ ਦੇ ਚੋਂ ਫਲ ਪੈਦਾ ਹੋਵੇ, ਹਰ ਬੀਜ ਦੇ ਚ ਫਲ ਹੈ ਕੀ? ਆਨੰਦ। ਅਜੋਕੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਫਲ ਦੇਖਣ ਦੇ ਵਿੱਚ, ਬਈ ਇਸ ਬੀਜ ਦੇ ਚੋਂ ਇਸ ਤਰ੍ਹਾਂ ਦਾ ਫਲ ਨਿਕਲ ਸਕਦਾ ਹੈ, ਇਸ ਤਰ੍ਹਾਂ ਦੇ ਪੱਤੇ, ਇਸ ਤਰ੍ਹਾਂ ਦਾ ਬੂਟਾ। ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਬ੍ਰਿਕਸ਼ ਦੇਖਣ ਦੇ ਵਿੱਚ, ਬੀਜ ਦੇ ਚ ਫਲ ਵੇਖਣ ਦੇ ਵਿੱਚ ਅਜੋਕੀ ਸਾਇੰਸ ਸਫਲ ਹੋ ਗਈ ਹੈ। ਕਰਮ ਦੇ ਚ ਤੇ ਮਨ ਦੇ ਚ ਫਲ ਦੇਖਣ ਦੇ ਚ ਪ੍ਰਾਚੀਨ ਕਾਲ ਤੋਂ ਅਵਤਾਰੀ ਪੁਰਸ਼ ਸੰਤ ਜਨ ਸਫਲ ਰਹੇ ਨੇ। ਇਸ ਕਰਮ ਤੋਂ ਇਹ ਫਲ ਮਿਲੇਗਾ ਔਰ ਮਨ ਦੇ ਬੀਜ ਚੋਂ ਇਹ ਫਲ ਨਿਕਲ ਸਕਦਾ ਹੈ। ਇਹ ਵੇਖਣ ਦੇ ਜੋ ਸਫਲ ਹੋਏ ਉਹਨਾਂ ਨੂੰ ਸੰਤ ਕਹਿੰਦੇ ਨੇ। ਬਾਹਰਲੇ ਬੀਜਾਂ ਦੇ ਚੋਂ ਫਲ ਵੇਖਣ ਦੇ ਜਿਹੜੇ ਸਫਲ ਹੋਏ ਉਹਨੂੰ ਸਾਇੰਟਿਸਟ ਕਹਿੰਦੇ ਨੇ। ਮਨ ਦੇ ਚੋਂ ਤੇ ਕਰਮ ਦੇ ਚੋਂ ਫਲ ਵੇਖਣ ਦੇ ਜੋ ਸਫਲ ਹੋਏ ਉਸ ਨੂੰ ਸੈਂਟ ਕਹਿੰਦੇ ਨੇ, ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ।